ਅੱਜ ਤਾਂ ਤੁਸੀਂ ਸੀਐਮ ਦੀ ਕੁਰਸੀ ਵੀ ਡਾਹੀ ਹੈ ਜੀ।
ਡਾਹੀ ਹੈ ਜੀ, ਅਸੀਂ ਅਸੀਂ ਡਾਹੀ ਹੈ, ਡਾਹੁਣੇ ਬਣਦੀ ਸੀ। ਅੱਜ ਉਹਨੂੰ ਗੱਲਾਂ ਪੁੱਛਣੀਆਂ ਸੀ, ਕੁਝ ਮੁੱਦੇ ਡਿਸਕਸ ਕਰਨੇ ਸੀ, ਉਹਨੂੰ ਖੁੱਲ੍ਹਾ ਸੱਦਾ ਸੀ, ਪ੍ਰੋਪਰ ਨਹੀਂ ਆਇਆ।
ਸਵਾਲ ਜਵਾਬ ਬਹੁਤ ਲੱਗ ਰਹੇ ਨੇ ਤੁਹਾਡੇ ਵੱਲੋਂ, ਜੇ ਸਵਾਲ ਉੱਠਿਆ ਤਾਂ ਜਵਾਬ ਉਧਰੋਂ ਵੀ ਡਬਲ ਹੋ ਕੇ ਆਉਂਦਾ।
ਨਹੀਂ ਆਇਆ ਨਹੀਂ, ਜੇ ਆਉਂਦਾ ਹੁੰਦਾ ਤਾਂ ਫਿਰ ਆ ਜਾਂਦਾ।
ਚੈਲੰਜ ਤਾਂ ਕੱਲ ਉਹਨਾਂ ਨੇ ਕੀਤਾ ਸੀ ਕਿ ਲੋਕਾਂ ਦੇ ਸਾਹਮਣੇ ਕਰ ਦਿਓ।
ਤੇ ਫਿਰ ਆ ਜਾਓ, ਆ ਜਾਓ ਨਾ, ਆਏ ਨਹੀਂ।
ਕਿਹੜੇ ਮਸਲੇ ਆ ਤੁਸੀਂ ਲੈ ਕੇ ਜਾ ਰਹੇ ਹੋ ਇੱਥੇ ਤਾਂ?
ਯਾਰ ਮਸਲਾ ਸਭ ਤੋਂ ਵੱਡਾ ਤਾਂ ਭਗਵੰਤ ਮਾਨ ਹੈ ਯਾਰ, ਇਸ ਵੇਲੇ ਤਾਂ ਭਗਵੰਤ ਮਾਨ ਖੁਦ ਮਸਲਾ।
ਲਾਟਰੀ ਉਹ ਉਹ ਕਿਵੇਂ ਹੈ ਜੀ?
ਉਹ Punjab ਦਾ ਕੁਝ ਕਰ ਨਹੀਂ ਸਕਿਆ, ਬਦਲਾਅ ਕੁਝ ਲਿਆ ਨਹੀਂ ਸਕਿਆ, ਲੋਕਾਂ ਦੇ ਦਿਲਾਂ ਨੂੰ ਵਲੂੰਧਰ ਕੇ ਰੱਖਤਾ ਯਾਰ, ਕਮਾਲ ਕਰਦੇ ਤੁਸੀਂ।
ਇੱਥੇ ਲਾਟਰੀ, ਪਾਣੀ, ਬਹੁਤ ਛੋਟੇ ਛੋਟੇ ਮੁੱਦੇ ਲੋਕਾਂ ਦੇ ਮਸਲੇ ਹੈਗੇ ਨੇ, ਉਹ ਚਰਚਾ ਦੇ ਵਿੱਚ ਹੀ ਨਹੀਂ ਹੈਗੇ ਇੱਥੇ ਜਲੰਧਰ ਦੇ ਵਿੱਚ।
ਬਾਈ ਜੀ ਮੁੱਦਾ ਗੱਲ ਕਰੀਏ ਕਿਹਦੇ ਨਾਲ? ਮੁੱਦਾ ਮੁੱਦਾ ਹੈ, ਚਲੋ ਮੈਨੂੰ ਇੱਕ ਮੁੱਦਾ ਪਤਾ, ਮੈਂ ਕਿਸੇ ਜ਼ਿੰਮੇਵਾਰ ਬੰਦੇ ਨਾਲ ਗੱਲ ਕਰੂੰਗਾ ਨਾ, ਜੇ ਮੈਂ ਸਰਕਾਰੀ ਦਰਬਾਰੇ ਗੱਲ ਕਰਨੀ ਆ।
ਧਾਲੀਵਾਲ ਸਾਹਿਬ, ਤੁਸੀਂ ਵੀ ਅਦਾਕਾਰੀ ਦੇ ਖੇਤਰ 'ਚ ਰਹੇ ਹੋ, CM ਮਾਨ ਵੀ ਤੁਹਾਡੇ ਖੇਤਰ 'ਚ ਆਇਆ, ਤੁਹਾਡੇ ਤਾਂ ਮੰਨਿਆ ਜਾਂਦਾ ਬੰਦੇ ਠੀਕ ਹੁੰਦੇ ਨੇ, ਥੀਏਟਰ ਕਲਾ ਨਾਲ ਜੁੜੇ ਹੋਏ ਬੰਦੇ ਹੁੰਦੇ ਨੇ, ਤੁਹਾਡੇ ਸਾਥੀ ਵੀ ਰਹੇ ਨੇ।
ਮੇਰਾ ਭਰਾ ਆ, ਮੈਂ ਅੱਜ ਵੀ ਕਹਿਣਾ ਕਿ ਭਗਵੰਤ ਮਾਨ ਮੇਰਾ ਛੋਟਾ ਭਰਾ ਆ, ਮੈਨੂੰ ਆਸ ਸੀ, ਮੈਂ ਚਾਹੇ ਕਿਸੇ ਵੀ ਪਾਰਟੀ 'ਚ ਰਹਾਂ, ਭਗਵੰਤ ਮਾਨ ਤੇ ਮੈਨੂੰ ਵੀ ਬਹੁਤ ਆਸ ਸੀ Punjab ਦਾ ਬਹੁਤ ਕੁਝ ਕਰੂਗਾ।
ਹੌਬੀ ਧਾਲੀਵਾਲ ਜਲੰਧਰ ਚੋਣ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਧਾਲੀਵਾਲ ਸਾਹਿਬ, ਕਿਵੇਂ ਦੇਖ ਰਹੇ ਹੋ?
ਬਹੁਤ ਵਧੀਆ ਤਰੀਕੇ ਨਾਲ ਪੋਜ਼ਿਟਿਵਿਟੀ ਦੇ ਨਾਲ ਦੇਖ ਰਿਹਾ, ਬੀਜੇਪੀ ਦਾ ਵਰਕਰ ਆ, ਛੋਟਾ ਵੀਰ ਬੱਚਿਆਂ ਵਰਗਾ ਖੜਾ ਹੈ ਇੱਥੋਂ, ਉਹਦੇ ਵਾਸਤੇ ਆਇਆ ਰਹੂੰਗਾ ਜਿੰਨਾ ਦਿਨ ਮੈਨੂੰ ਬੀਜੇਪੀ ਦੀ ਡਿਊਟੀ ਲੱਗੂਗੀ, ਜਿੰਨਾ ਚਿਰ ਉਹ ਮੇਰੀ ਬਾਂਹ ਫੜ ਕੇ ਰੱਖੂਗਾ, ਜਿੰਨਾ ਚਿਰ ਮੈਨੂੰ ਲੱਗਦਾ ਕਿ ਮੈਨੂੰ ਰੁਕਣਾ ਚਾਹੀਦਾ। ਮੈਂ
ਅੱਜ ਤਾਂ ਤੁਸੀਂ ਸੀਐਮ ਦੀ ਕੁਰਸੀ ਵੀ ਡਾਹੀ ਹੈ ਜੀ ਇੱਥੇ।
ਡਾਹੀ ਹੈ ਜੀ, ਅਸੀਂ ਅਸੀਂ ਡਾਹੀ ਹੈ, ਡਾਹੁਣੇ ਬਣਦੀ ਸੀ। ਅੱਜ ਉਹਨੂੰ ਗੱਲਾਂ ਪੁੱਛਣੀਆਂ ਸੀ, ਕੁਝ ਮੁੱਦੇ ਡਿਸਕਸ ਕਰਨੇ ਸੀ, ਉਹਨੂੰ ਖੁੱਲ੍ਹਾ ਸੱਦਾ ਸੀ, ਪ੍ਰੋਪਰ ਨਹੀਂ ਆਇਆ।
ਸਵਾਲ ਜਵਾਬ ਬਹੁਤ ਲੱਗ ਰਹੇ ਨੇ ਤੁਹਾਡੇ ਵੱਲੋਂ, ਜੇ ਸਵਾਲ ਉੱਠਿਆ ਤਾਂ ਜਵਾਬ ਉਧਰੋਂ ਵੀ ਡਬਲ ਹੋ ਕੇ ਆਉਂਦਾ।
ਨਹੀਂ ਆਇਆ ਨਹੀਂ, ਜੇ ਆਉਂਦਾ ਹੁੰਦਾ ਤਾਂ ਫਿਰ ਆ ਜਾਂਦਾ।
ਚੈਲੰਜ ਤਾਂ ਕੱਲ ਉਹਨਾਂ ਨੇ ਕੀਤਾ ਸੀ ਕਿ ਲੋਕਾਂ ਦੇ ਸਾਹਮਣੇ ਕਰ ਦਿਓ।
ਤੇ ਫਿਰ ਆ ਜਾਓ, ਆ ਜਾਓ ਨਾ, ਆਏ ਨਹੀਂ।
ਔਰ ਕਿਹੜੇ ਮਸਲੇ ਆ ਤੁਸੀਂ ਲੈ ਕੇ ਜਾ ਰਹੇ ਹੋ ਇੱਥੇ ਤਾਂ?
ਯਾਰ ਮਸਲਾ ਸਭ ਤੋਂ ਵੱਡਾ ਤਾਂ ਭਗਵੰਤ ਮਾਨ ਹੈ ਯਾਰ, ਇਸ ਵੇਲੇ ਤਾਂ ਭਗਵੰਤ ਮਾਨ ਖੁਦ ਮਸਲਾ।
ਲਾਟਰੀ ਉਹ ਉਹ ਕਿਵੇਂ ਹੈ ਜੀ?
ਉਹ Punjab ਦਾ ਕੁਝ ਕਰ ਨਹੀਂ ਸਕਿਆ, ਬਦਲਾਅ ਕੁਝ ਲਿਆ ਨਹੀਂ ਸਕਿਆ, ਲੋਕਾਂ ਦੇ ਦਿਲਾਂ ਨੂੰ ਵਲੂੰਧਰ ਕੇ ਰੱਖਤਾ ਯਾਰ, ਕਮਾਲ ਕਰਦੇ ਤੁਸੀਂ।
ਇੱਥੇ ਲਾਟਰੀ, ਪਾਣੀ, ਬਹੁਤ ਛੋਟੇ ਛੋਟੇ ਮੁੱਦੇ ਲੋਕਾਂ ਦੇ ਮਸਲੇ ਹੈਗੇ ਨੇ, ਉਹ ਚਰਚਾ ਦੇ ਵਿੱਚ ਹੀ ਨਹੀਂ ਹੈਗੇ ਇੱਥੇ ਜਲੰਧਰ ਦੇ ਵਿੱਚ।
ਬਾਈ ਜੀ ਮੁੱਦਾ ਗੱਲ ਕਰੀਏ ਕਿਹਦੇ ਨਾਲ? ਮੁੱਦਾ ਮੁੱਦਾ ਹੈ, ਚਲੋ ਮੈਨੂੰ ਇੱਕ ਮੁੱਦਾ ਪਤਾ, ਮੈਂ ਕਿਸੇ ਜ਼ਿੰਮੇਵਾਰ ਬੰਦੇ ਨਾਲ ਗੱਲ ਕਰੂੰਗਾ ਨਾ, ਜੇ ਮੈਂ ਸਰਕਾਰੀ ਦਰਬਾਰੇ ਗੱਲ ਕਰਨੀ ਆ। ਇੱਕ ਜ਼ਿੰਮੇਵਾਰ ਬੰਦੇ ਨੂੰ ਬੁਲਾਇਆ ਗਿਆ, ਕੁਰਸੀ ਡਾਹੀ ਗਈ, ਕੱਲ੍ਹ ਦਾ ਸੁਨੇਹਾ ਦਿੱਤਾ ਗਿਆ, ਹੀ ਨਹੀਂ, ਕੀ ਕਰੀਏ?
ਹੁਣ ਤੁਸੀਂ ਘਰੇ ਜਾਓਗੇ ਦੇਣ ਫਿਰ ਉਹਨਾਂ ਨੂੰ ਜਿਹੜੇ ਸਬੂਤ ਐਵੀਡੈਂਸ ਹੈਗੇ ਨੇ ਤੁਹਾਡੇ
ਕੀ ਗੱਲ ਜਾ ਤੇਰੇ ਐ ਨਹੀਂ ਜਾਂਦੇ।
ਧਾਲੀਵਾਲ ਸਾਹਿਬ, ਅ, ਤੁਸੀਂ ਵੀ ਅਦ- ਅਦਾਕਾਰੀ ਦੇ ਖੇਤਰ 'ਚ ਰਹੇ ਹੋ, CM ਮਾਨ ਵੀ ਤੁਹਾਡੇ ਖੇਤਰ 'ਚ ਆਇਆ, ਤੁਹਾਡੇ ਤਾਂ ਮੰਨਿਆ ਜਾਂਦਾ ਬੰਦੇ ਠੀਕ ਹੁੰਦੇ ਨੇ, ਥੀਏਟਰ ਕਲਾ ਨਾਲ ਜੁੜੇ ਹੋਏ ਬੰਦੇ ਹੁੰਦੇ ਨੇ, ਤੁਹਾਡੇ ਸਾਥੀ ਵੀ ਰਹੇ ਨੇ।
ਮੇਰਾ ਭਰਾ ਆ, ਮੈਂ ਅੱਜ ਵੀ ਕਹਿਣਾ ਕਿ ਭਗਵੰਤ ਮਾਨ ਮੇਰਾ ਛੋਟਾ ਭਰਾ ਆ। ਮੈਨੂੰ ਆਸ ਸੀ, ਮੈਂ ਚਾਹੇ ਕਿਸੇ ਵੀ ਪੋ- ਪਾਰਟੀ 'ਚ ਰਹਾ, ਭਗਵੰਤ ਮਾਨ ਤੇ ਮੈਨੂੰ ਵੀ ਬਹੁਤ ਆਸ ਸੀ ਪੰਜਾਬ ਦਾ ਬਹੁਤ ਕੁਝ ਕਰੂਗਾ, ਪਰ ਕਰ ਨਹੀਂ ਸਕਿਆ, ਬਿਲਕੁਲ ਹੀ ਫੇਲ ਹੋ ਗਿਆ ਯਾਰ।
ਕਿਹਦੇ ਨਾਲ ਮੁਕਾਬਲਾ ਤੁਹਾਡਾ ਜਲੰਧਰ 'ਚ?
ਕਿਸੇ ਨਾਲ ਨਹੀਂ, ਸਿਰਫ ਲੋਕਾਂ ਦੇ ਪਿਆਰ ਸਦਕਾ ਹੀ ਖੜੇ ਆ। ਲੋਕਾਂ ਦਾ ਪਿਆਰ ਨਹੀਂ ਜਤਾਉਣਾ, ਪੱਛਮੀ ਦੇ ਵੋਟਰਸ ਨੂੰ ਅਪੀਲ ਕਰਨ ਆਏ ਆ ਵੀ ਘਰੇ ਨਾ ਬੈਠਿਓ, ਗਰਮੀ ਗੁਰਮੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹੀ ਉਹੀ ਉਹਨਾਂ ਨੂੰ ਦੱਸਣਾ ਵੀ ਨਹੀਂ, ਐ ਨਾ ਕਰੋ, ਤੁਸੀਂ ਆਓ ਤਾਂ ਸਹੀ, ਇੱਕ ਵਾਰੀ ਬਾਹਰ ਨਿਕਲ ਕੇ ਦੇਖੋ ਤਾਂ ਸਹੀ।
ਉਹ ਤਾਂ ਤੁਹਾਨੂੰ ਤੀਜੇ ਨੰਬਰ ਤੇ ਮੰਨ ਰਹੇ ਆ ਜੀ। ਧੰਨਵਾਦ ਜੀ। ਤਾਂ ਹੌਬੀ ਧਾਲੀਵਾਲ ਵੀ ਪ੍ਰਚਾਰ ਕਰ ਰਹੇ ਨੇ ਜਲੰਧਰ ਜਿਮਨੀ ਚੋਣ ਦੇ ਵਿੱਚ ਭਾਜਪਾ ਦੇ ਲਈ, ਭਾਜਪਾ ਦੇ ਵਿੱਚ ਹੈਗੇ ਨੇ ਉਹ, ਔਰ ਕਹਿੰਦੇ ਕਿ ਮੁੱਖ ਮੰਤਰੀ ਨਹੀਂ ਆਇਆ, ਆਉਣਾ ਚਾਹੀਦਾ ਸੀ। ਇੱਥੇ ਜਿਹੜੀ ਕੁਰਸੀ ਲਗਾਈ ਸੀ, ਤਾਂ ਇੱਥੇ ਵੀ ਅੱਜ ਇੱਕ ਅ, ਵੱਡਾ ਸਿਆਸੀ ਉਥਲ ਪੁਥਲ ਹੋਈ ਹੈ ਜਲੰਧਰ ਜਿਮਨੀ ਚੋਣ ਦੇ ਵਿੱਚ। ਸ਼ੀਤਲ ਅੰਗੁਰਾਲ ਪਹੁੰਚੇ ਸੀ, ਭਾਵੁਕ ਹੁੰਦੇ ਨੇ ਔਰ ਕਹਿੰਦੇ ਕਿ ਮੈਂ ਸਬੂਤ ਪੇਸ਼ ਕਰਾਂਗਾ, ਪਰ ਹਾਲਾਂਕਿ ਜਨਤਕ ਕੁਛ ਨਹੀਂ ਉਹਨਾਂ ਵੱਲੋਂ ਕੀਤਾ ਗਿਆ। ਕਹਿੰਦੇ ਮੁੱਖ ਮੰਤਰੀ ਨੂੰ ਦੇਣੇ ਨੇ।